ਹਾਂਜੀ, ਤਾਂ ਅੱਜ ਆਪਾਂ ਦੇਖਾਂਗੇ ਕਿ ਨਾਥਾ ਜੋਗਿਆਂ ਦੇ ਟਾਈਮ ਦੀ ਲਿਖੀ ਹੋਈ ਪ੍ਰਾਚੀਨ ਵਾਰਾਂ ਮਿਲੀਆਂ ਨੇ ਕੁਝ। ਟੋਟਲ 6 ਵਾਰਾਂ ਮਿਲੀਆਂ ਨੇ, ਠੀਕ ਹੈ। ਟੋਟਲ 6 ਵਾਰਾਂ ਮਿਲੀਆਂ ਤੇ ਸਾਡੇ ਜਿਹੜੇ ਗੁਰੂ ਸਾਹਿਬਾਨ ਜੀ, ਉਹਨਾਂ ਨੇ ਇਹਨਾਂ ਪ੍ਰਾਚੀਨ ਵਾਰਾਂ ਦੀ ਧੁਨੀ ਉੱਤੇ ਆਪ ਦੀ ਵਾਰਾਂ ਨੂੰ ਗਾਇਆ ਜਾਂ ਉਹਨਾਂ ਦੀ ਰਚਨਾ ਕੀਤੀ। ਤਾਂ ਆਪਾਂ ਇੱਥੇ ਧਿਆਨ ਦੇਵਾਂਗੇ, ਧਿਆਨ ਨਾਲ ਪੜ੍ਹਾਂਗੇ, ਦੇਖਾਂਗੇ ਕਿਹੜੀ ਕਿਹੜੀ ਵਾਰ ਦੀ ਰਚਨਾ ਕਿਹੜੀ ਵਾਰ ਦੀ ਧੁਨੀ ਤੇ ਹੋਈ ਹੈ, ਠੀਕ ਹੈ, ਤਾਂ ਕਿ ਜੇ ਐਗਜ਼ਾਮ 'ਚ ਇਹਨਾਂ 'ਚੋਂ ਕੋਈ ਪ੍ਰਸ਼ਨ ਆਵੇ ਤਾਂ ਆਪਣਾ ਪ੍ਰਸ਼ਨ ਗਲਤ ਨਾ ਹੋਵੇ। ਤਾਂ ਦੇਖੋ ਜੀ, ਪ੍ਰਾਚੀਨ ਵਾਰਾਂ ਤੇ ਉਹਨਾਂ ਤੇ ਗੁਰੂਆਂ ਦੀ ਵਾਰ, ਉਹਨਾਂ ਦੀ ਧੁਨੀ ਤੇ ਗੁਰੂਆਂ ਦੀ ਵਾਰ। ਤਾਂ ਪਹਿਲਾ ਪ੍ਰਾਚੀਨ ਵਾਰ ਹੈਗਾ ਜੀ, ਦੂਜਾ ਹੈਗਾ ਉਹਨਾਂ ਦੀ ਧੁਨੀ ਤੇ ਗੁਰੂਆਂ ਦੀ ਵਾਰ, ਠੀਕ ਹੈ ਜੀ। ਹਾਂਜੀ, ਤਾਂ ਦੇਖੋ ਨੰਬਰ 1, ਨੰਬਰ 1, ਰਾਏ ਕਮਾਲ, ਰਾਏ ਕਮਾਲ ਦੀ ਵਾਰ ਦੀ ਧੁਨੀ ਤੇ, ਰਾਏ ਕਮਾਲ ਦੀ ਵਾਰ ਦੀ ਧੁਨੀ ਤੇ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਦੀ ਗਉੜੀ ਦੀ ਵਾਰ। ਕਿਹੜੀ ਵਾਰ? ਗਉੜੀ ਦੀ ਵਾਰ। ਤਾਂ ਰਾਏ ਕਮਾਲ ਦੀ ਵਾਰ ਦੀ ਧੁਨੀ ਤੇ ਗੁਰੂ ਅਰਜਨ ਦੇਵ ਜੀ ਦੀ ਗਉੜੀ ਦੀ ਵਾਰ ਗਾਉਣ ਦਾ ਸੰਕੇਤ ਹੈ। ਪਹਿਲਾ ਪੁਆਇੰਟ ਆਪਣਾ, ਪਹਿਲੀ ਵਾਰ ਰਾਏ ਕਮਾਲ ਦੀ ਵਾਰ ਤੇ ਰਾਏ ਕਮਾਲ ਦੀ ਵਾਰ ਦੀ ਧੁਨੀ ਤੇ ਗੁਰੂ ਅਰਜਨ ਦੇਵ ਦੀ ਗਉੜੀ ਦੀ ਵਾਰ ਗਾਉਣ ਦਾ ਸੰਕੇਤ ਹੈ। ਦੂਜੀ ਵਾਰ ਦੇਖੋ ਜੀ, ਟੁੰਡੇ ਅਸਰਾਜੇ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ ਦੀ ਧੁਨੀ ਤੇ ਗੁਰੂ ਨਾਨਕ ਦੇਵ ਜੀ ਦੀ ਆਸਾਂ ਦੀ ਵਾਰ। ਤੇ ਟੁੰਡੇ ਅਸਰਾਜੇ ਦੀ ਵਾਰ ਕਿਹੜੀ ਹੈ? ਪੂਰਨ ਭਗਤ ਵਾਲੀ ਕਹਾਣੀ ਹੈ, ਠੀਕ ਹੈ, ਉਹ ਹੈ ਟੁੰਡੇ ਅਸਰਾਜੇ ਦੀ ਵਾਰ ਦੀ ਧੁਨੀ ਤੇ ਗੁਰੂ ਨਾਨਕ ਦੇਵ ਜੀ ਦੀ ਆਸਾਂ ਦੀ ਵਾਰ ਗਾਉਣ ਦਾ ਸੰਕੇਤ ਹੈ, ਠੀਕ ਹੈ ਜੀ। ਦੋ ਪ੍ਰਾਚੀਨ ਵਾਰਾਂ ਹੋ ਗਈ ਆਪਣੀ। ਪਹਿਲੀ ਸੀ ਰਾਏ ਕਮਾਲ ਦੀ ਵਾਰ, ਰਾਏ ਕਮਾਲ ਦੀ ਵਾਰ ਦੀ ਧੁਨੀ ਤੇ ਗੁਰੂ ਅਰਜਨ ਦੇਵ ਜੀ ਦੀ ਗਉੜੀ ਦੀ ਵਾਰ ਗਾਉਣ ਦਾ ਸੰਕੇਤ ਹੈ, ਤੇ ਟੁੰਡੇ ਅਸਰਾਜੇ ਦੀ ਵਾਰ ਦੀ ਧੁਨੀ ਤੇ ਗੁਰੂ ਨਾਨਕ ਦੇਵ ਜੀ ਦੀ ਆਸਾਂ ਦੀ ਵਾਰ ਗਾਉਣ ਦਾ ਸੰਕੇਤ ਹੈ।
ਨੰਬਰ 3, ਨੰਬਰ 3, ਸਿਕੰਦਰ ਇਬਰਾਹਿਮ ਦੀ ਵਾਰ। ਸਿਕੰਦਰ ਇਬਰਾਹਿਮ ਦੀ ਵਾਰ ਦੀ ਧੁਨੀ ਤੇ ਗੁਰੂ ਅਮਰਦਾਸ ਜੀ ਦੀ ਗੂਜਰੀ ਦੀ ਵਾਰ ਗਾਉਣ ਦਾ ਸੰਕੇਤ ਹੈ। ਸਿਕੰਦਰ ਇਬਰਾਹਿਮ ਦੀ ਵਾਰ ਦੀ ਧੁਨੀ ਤੇ ਗੁਰੂ ਅਮਰਦਾਸ ਜੀ ਦੀ ਗੂਜਰੀ ਦੀ ਵਾਰ ਗਾਉਣ ਦਾ ਸੰਕੇਤ ਹੈ। ਸਿਕੰਦਰ ਇਬਰਾਹਿਮ ਦੀ ਵਾਰ ਦੀ ਧੁਨੀ ਤੇ ਗੁਰੂ ਅਮਰਦਾਸ ਜੀ ਦੀ ਗੂਜਰੀ ਦੀ ਵਾਰ, ਗੁਰੂ ਅਮਰਦਾਸ ਜੀ ਦੀ ਗੂਜਰੀ ਦੀ ਵਾਰ ਦਾ ਗਾਉਣ ਦਾ ਸੰਕੇਤ ਕਿਹੜੀ ਪ੍ਰਾਚੀਨ ਵਾਰ ਤੇ ਹੈ ਜੀ? ਸਿਕੰਦਰ ਇਬਰਾਹਿਮ ਦੀ ਵਾਰ ਦੀ ਧੁਨੀ ਤੇ। ਨੰਬਰ 4 ਦੇਖੋ ਜੀ। ਨੰਬਰ 4, ਲੱਲਾ ਬਹਿਲਮਾ ਦੀ ਵਾਰ। ਲੱਲਾ ਬਹਿਲਮਾ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਜੀ ਦੀ ਵੱਡ ਹੰਸ ਦੀ ਵਾਰ, ਵੱਡ ਹੰਸ ਦੀ ਵਾਰ ਗਾਉਣ ਦਾ ਸੰਕੇਤ ਹੈ। ਲੱਲਾ ਬਹਿਲਮਾ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਜੀ ਦੀ ਵੱਡ ਹੰਸ ਦੀ ਵਾਰ ਗਾਉਣ ਦਾ ਸੰਕੇਤ ਹੈ। ਤੇ ਸਿਕੰਦਰ ਇਬਰਾਹਿਮ ਦੀ ਵਾਰ ਦੀ ਧੁਨੀ ਤੇ ਗੁਰੂ ਅਮਰਦਾਸ ਦੀ ਗੂਜਰੀ ਦੀ ਵਾਰ ਗਾਉਣ ਦਾ ਸੰਕੇਤ ਹੈ। ਲੱਲਾ ਬਹਿਲਮਾ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਵੱਡ ਹੰਸ ਦੀ ਵਾਰ ਗਾਉਣ ਦਾ ਸੰਕੇਤ ਹੈ। ਟੁੰਡੇ ਅਸਰਾਜੇ ਦੀ ਵਾਰ ਤੇ ਗੁਰੂ ਨਾਨਕ ਦੇਵ ਜੀ ਦੀ ਆਸਾ ਦੀ ਵਾਰ ਗਾਉਣ ਦਾ ਸੰਕੇਤ ਹੈ। ਤੇ ਰਾਏ ਕਮਾਲ ਦੀ ਵਾਰ ਦੀ ਧੁਨੀ ਤੇ ਗੁਰੂ ਅਰਜਨ ਦੇਵ ਦੀ ਗਉੜੀ ਦੀ ਵਾਰ ਗਾਉਣ ਦਾ ਸੰਕੇਤ ਹੈ। ਨੰਬਰ 5, ਹਸਨੇ ਮਹਿਮੇ ਦੀ ਵਾਰ। ਹਸਨੇ ਮਹਿਮੇ ਦੀ ਵਾਰ ਦੀ ਧੁਨੀ ਤੇ, ਹਸਨੇ ਮਹਿਮੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਸਾਰੰਗ ਦੀ ਵਾਰ ਗਾਉਣ ਦਾ ਸੰਕੇਤ ਹੈ। ਹਸਨੇ ਮਹਿਮੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਸਾਰੰਗ ਦੀ ਵਾਰ ਗਾਉਣ ਦਾ ਸੰਕੇਤ ਹੈ। ਤੇ ਨੋਟ ਲਾ ਕੇ ਲਿਖੀਏ ਜੀ ਇੱਕ ਚੀਜ਼ ਆਪਾਂ ਕਿ ਹਸਨੇ ਮਹਿਮੇ ਦੀ ਵਾਰ ਦਾ ਕਰਤਾ ਮਾਥਾ ਨਾਂ ਦਾ ਢਾਡੀ ਮੰਨਿਆ ਜਾਂਦਾ ਹੈ। ਠੀਕ ਹੈ ਜੀ। ਹਸਨੇ ਮਹਿਮੇ ਦੀ ਵਾਰ ਦਾ ਕਰਤਾ ਮਾਥਾ ਨਾਂ ਦਾ ਢਾਡੀ ਮੰਨਿਆ ਜਾਂਦਾ ਹੈ। ਹਸਨੇ ਮਹਿਮੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਸਾਰੰਗ ਦੀ ਵਾਰ ਗਾਉਣ ਦਾ ਸੰਕੇਤ ਹੈ।
ਠੀਕ ਹੈ। ਨੰਬਰ 6 ਦੇਖੋ ਜੀ, ਮੂਸੇ ਦੀ ਵਾਰ। ਕਿਹੜੀ? ਮੂਸੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਕਾਨੜੇ ਦੀ ਵਾਰ, ਗੁਰੂ ਰਾਮਦਾਸ ਜੀ ਦੀ ਕਾਨੜੇ ਦੀ ਵਾਰ ਗਾਉਣ ਦਾ ਸੰਕੇਤ ਹੈ। ਮੂਸੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਕਾਨੜੇ ਦੀ ਵਾਰ ਗਾਉਣ ਦਾ ਸੰਕੇਤ ਹੈ। ਹੁਣ ਤੁਸੀਂ ਇੱਕ ਚੀਜ਼ ਗੌਰ ਨਾਲ ਦੇਖਿਓ ਜੀ, ਧਿਆਨ ਨਾਲ ਦੇਖਿਓ ਮਾੜਾ ਜਿਹਾ ਕਿ ਲੱਲਾ ਬਹਿਲਮਾ ਦੀ ਵਾਰ ਦੀ ਧੁਨੀ ਤੇ ਕਿਹੜੇ ਗੁਰੂ ਸਾਹਿਬਾਨ ਨੇ ਗਾਇਆ? ਗੁਰੂ ਰਾਮਦਾਸ ਜੀ। ਹਸਨੇ ਮਹਿਮੇ ਦੀ ਵਾਰ ਤੇ ਗੁਰੂ ਰਾਮਦਾਸ ਜੀ। ਮੂਸੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਜੀ। ਤਾਂ ਲੱਲਾ ਬਹਿਲਮਾ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਵਡਹੰਸ ਦੀ ਵਾਰ, ਹਸਨੇ ਮਹਿਮੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਜੀ ਦੀ ਸਾਰੰਗ ਦੀ ਵਾਰ, ਮੂਸੇ ਦੀ ਵਾਰ ਦੀ ਧੁਨੀ ਤੇ ਗੁਰੂ ਰਾਮਦਾਸ ਦੀ ਕਾਨੜੇ ਦੀ ਵਾਰ ਗਾਉਣ ਦਾ ਸੰਕੇਤ ਹੈ।